ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰ ਇੱਦਾਂ ਦਾ ਟਾਈਮ ਹੁੰਦਾ ਆ, ਮਤਲਬ ਕਿ ਸਾਡਾ ਮਨ ਨਹੀਂ ਕਰਦਾ ਹੁੰਦਾ ਮੇਕਅਪ ਕਰਨ ਨੂੰ ਜਾਂ ਸੋਹਣੇ ਕੱਪੜੇ ਪਾਉਣ ਨੂੰ, ਹੈ ਨਾ। ਪਰ ਮੈਂ ਕਹਿੰਦੀ ਹਾਂ ਇੱਦਾਂ ਨਹੀਂ ਕਰਨਾ ਚਾਹੀਦਾ ਸਾਨੂੰ ਸਾਨੂੰ ਵੀ ਵਧੀਆ ਲਾਈਫ ਜੀਣੀ ਚਾਹੀਦੀ ਆ, ਹੈ ਨਾ। ਕਈ ਵਾਰ ਘਰ ਦੀਆਂ ਟੈਨਸ਼ਨਾਂ ਇੱਦਾਂ ਦੀਆਂ ਹੁੰਦੀਆਂ ਆ, ਘਰ 'ਚ ਕੋਈ ਇੱਦਾਂ ਦੀ ਪ੍ਰੋਬਲਮ ਚੱਲ ਰਹੀ ਹੁੰਦੀ ਆ ਕਿ ਨਾ ਸਾਡਾ ਕੁਛ ਖਾਣ ਨੂੰ ਚੰਗੀ ਤਰ੍ਹਾਂ ਦਿਲ ਕਰਦਾ, ਨਾ ਪਹਿਨਣ ਨੂੰ ਵਧੀਆ ਦਿਲ ਕਰਦਾ, ਨਾ ਮੇਕਅਪ ਕਰਨ ਨੂੰ ਦਿਲ ਕਰਦਾ, ਹੈ ਨਾ। ਸੋ ਇਸ ਚੀਜ਼ ਦਾ ਦੂਜਿਆਂ ਦੂਜਾ ਬੰਦਾ ਦੇਖ ਕੇ ਕਹਿੰਦਾ ਵੀ ਤੂੰ ਕਿਉਂ ਇੱਦਾਂ ਦੀ ਰਹਿੰਦੀ ਆ। ਦੇਖੋ, ਉੱਜੜੇ ਜਿਹੇ ਬਣ ਕੇ ਰਹਿਣ ਨੂੰ ਦਿਲ ਕਿਸੇ ਦਾ ਨਹੀਂ ਕਰਦਾ ਹੁੰਦਾ, ਬਸ ਕੁਛ ਹਾਲਾਤ ਇੱਦਾਂ ਦੇ ਹੁੰਦੇ ਕਿ ਨਹੀਂ ਬੰਦੇ ਦਾ ਮਨ ਠੀਕ ਹੁੰਦਾ ਅਤੇ ਨਹੀਂ ਕਰਨ ਨੂੰ ਕੁਛ ਮਨ ਕਰਦਾ, ਹੈ ਨਾ। ਪਰ ਮੈਂ ਕਹਿੰਦੀ ਹਾਂ ਕਿ ਜੋ ਵੀ ਉਹ ਹੈਗਾ ਆ, ਜੋ ਤੁਹਾਡੇ ਹੱਥ 'ਚ ਆ ਉਹ ਠੀਕ ਵਾ, ਜੋ ਤੁਹਾਡੇ ਹੱਥ 'ਚ ਨਹੀਂ ਹੈਗਾ ਉਹ ਕੰਮ ਪਰਮਾਤਮਾ 'ਤੇ ਛੱਡ ਦਿਓ, ਪਰਮਾਤਮਾ ਨੂੰ ਦੇਖਣ ਦਿਓ ਕਿ ਉਹਨੇ ਕਿੱਦਾਂ ਤੁਹਾਨੂੰ ਮਤਲਬ ਇਸ ਚੀਜ਼ 'ਚੋਂ ਕੱਢਣਾ ਆ, ਹੈ ਨਾ। ਅਤੇ ਬਾਕੀ ਟਿਪ ਟੋਪ ਬਣ ਕੇ ਰਹੋ, ਦਿਨੇ ਵੀ ਨਵੇਂ ਕੱਪੜੇ ਪਾਓ, ਮੇਕਅਪ ਕਰੋ, ਵਧੀਆ ਹੇਅਰ ਆਪਣਾ ਬਣਾ ਕੇ ਰੱਖੋ, ਹੈ ਨਾ। ਮੈਂ ਕਿਸੇ ਨੂੰ ਮਹਿਸੂਸ ਨਾ ਹੋਣ ਦਿਓ ਕਿ ਤੁਸੀਂ ਦੁਖੀ ਆ, ਠੀਕ ਹੈ, ਕਿਉਂਕਿ ਨਾ ਤਾਂ ਕਿਸੇ ਨੇ ਤੁਹਾਨੂੰ ਤੁਹਾਡਾ ਦੁੱਖ ਦੂਰ ਕਰਨਾ, ਜੇ ਦੁੱਖ ਦੂਰ ਕਰਨਾ ਤਾਂ ਉਹ ਪਰਮਾਤਮਾ ਨੇ ਕਰਨਾ, ਉਹਨੂੰ ਪਤਾ ਆ ਸਾਰਾ ਕੁਛ। ਬੰਦਾ ਬੰਦੇ ਤੋਂ ਚੋਰੀ ਕਰ ਸਕਦਾ, ਬਟ ਉਸ ਪਰਮਾਤਮਾ ਜਿਹੜਾ ਆ ਉਹ ਤੋਂ ਚੋਰੀ ਨਹੀਂ ਕਰ ਸਕਦਾ। ਉਹਨੂੰ ਸਭ ਕੁਛ ਪਤਾ ਕਿਹਨੇ ਕਿੰਨਾ ਮਾੜਾ ਕੀਤਾ, ਕਿਹਨੇ ਕਿੰਨਾ ਚੰਗਾ ਕੀਤਾ। ਸੋ ਕਿਸੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਆਪਣੇ ਆਪ ਨੂੰ ਵਧੀਆ ਰੱਖੋ ਬਣਾ ਕੇ, ਠੀਕ ਹੈ। ਅਤੇ ਬਾਕੀ ਕੋਈ ਨਹੀਂ, ਛੋਟੀਆਂ ਮੋਟੀਆਂ ਟੈਨਸ਼ਨਾਂ ਸਾਰਿਆਂ ਦੀ ਲਾਈਫ 'ਚ ਚੱਲਦੀਆਂ ਰਹਿੰਦੀਆਂ ਹੈ। ਛੋਟੀਆਂ ਮੋਟੀਆਂ ਟੈਨਸ਼ਨਾਂ ਜਿਹੜੀਆਂ ਉਹ ਨਹੀਂ ਲੈਣੀਆਂ ਹੈਗੀਆਂ, ਵਧੀਆ ਬਣ ਕੇ ਰਹੋ, ਠੀਕ ਹੈ, ਤਾਂ ਹੀ ਕੌਨਫੀਡੈਂਸ ਤੁਹਾਡੇ 'ਚ ਆਊਗਾ। ਪ੍ਰੋਬਲਮ ਬਾਰੇ ਨਾ ਸੋਚੋ, ਪ੍ਰੋਬਲਮ ਦੇ ਨੂੰ ਸੋਲਵ ਕਿੱਦਾਂ ਕਰਨਾ ਉਹਦੇ ਬਾਰੇ ਸੋਚੋ। ਉਹ ਵੀ ਤੁਹਾਡੇ ਤੋਂ ਸੋਲਵ ਹੋ ਰਹੀ ਹੈ ਤਾਂ ਠੀਕ ਹੈ, ਨਹੀਂ ਤਾਂ ਪਰਮਾਤਮਾ 'ਤੇ ਛੱਡੋ, ਬੈਠਾ ਆ ਜਦ ਤਾਂ ਸਾਨੂੰ ਕਾਹਦੀ ਟੈਨਸ਼ਨ, ਹੈ ਨਾ। ਚਲੋ ਠੀਕ ਹੈ ਜੀ, thank you very much, ਹੱਸਦੇ ਵਸਦੇ ਰਹੋ।